ਕੀ ਕਹਿਣਾ ਚਾਹੋਗੇ ਸਰ?
ਅ, ਸਰਦਾਰ ਜਗਰੂਪ ਸਿੰਘ ਜਰਖੜ ਜਿਹੜੇ ਖੇਡ ਪ੍ਰੇਮੀ ਵੀ ਨੇ, ਵਾਤਾਵਰਨ ਪ੍ਰੇਮੀ ਵੀ ਹੈ, ਜਿਨ੍ਹਾਂ ਨੇ ਇਹ ਨਵਾਂ ਜਨਤ ਤੇ ਜਰਖੜ ਬਣਾਇਆ, ਤੋ ਬਹੁਤ ਚੰਗਾ ਲੱਗਿਆ ਕਿ ਜਿੱਥੋਂ ਅਸੀਂ ਆਪਣੀ ਪੁਰਾਤਨ ਔਰ ਜਿਹੜਾ ਸਾਰਾ ਦੇਸ਼ ਕਿਸੇ ਵੇਲੇ ਇੱਕੋ ਹੀ ਸੀ ਅੰਗਰੇਜ਼ਾਂ ਤੋਂ ਜਦੋਂ ਅਸੀਂ ਆਜ਼ਾਦ ਕਰਾਇਆ, ਉਦੋਂ ਦੋਨੋਂ ਤਰ੍ਹਾਂ ਦੀ ਵੰਡ ਹੋ ਗਈ। ਹੁਣ ਲਾਹੌਰ ਦੂਜੇ ਪਾਸੇ ਦਿਸ ਰਿਹਾ, ਦਿੱਲੀ ਇੱਧਰਲੇ ਪਾਸੇ, ਕਦੇ ਅਸੀਂ ਇੱਕੋ ਥਾਂ 'ਤੇ ਸੀ, ਉਹ ਵੀ ਦਰਸਾਇਆ ਗਿਆ ਜਿੱਥੇ ਸਾਡੇ ਨਵੀਆਂ ਪੀੜ੍ਹੀਆਂ, ਆਉਣ ਵਾਲੇ ਬੱਚੇ ਵੀ ਇਹ ਗੱਲ ਦੇਖਣਗੇ। ਅਹ ਜਿਵੇਂ ਵੈਸੇ ਵੀ ਸੁੱਖ ਸ਼ਾਂਤੀ ਦਾ ਜਿਹੜਾ ਜਗ੍ਹਾ ਲੱਗਦੀ ਹੈ, ਕਿਸੇ ਵੇਲੇ ਕੋਈ ਬੰਦੇ ਨੂੰ ਕਿਸੇ ਤਰ੍ਹਾਂ ਦੀ ਔਖ ਹੋਵੇ ਤਾਂ ਮੈਨੂੰ ਲੱਗਦਾ ਇੱਕ ਦੋ ਦਿਨ ਇੱਥੇ ਸੋਹਣੇ ਕੱਟੇ ਜਾ ਸਕਦੇ।
ਜੀ, ਇਹ ਨਵੇਂ ਸਾਲ ਦੀ ਸ਼ੁਰੂਆਤ ਹੈ, ਤੁਹਾਨੂੰ ਲੱਗਦਾ ਹੈ ਕਿ ਕਾਫੀ ਅਹਿਮ ਦਿਨ ਹੈ Punjab ਵਾਸਤੇ?
ਇਹ ਕਿਉਂਕਿ ਜਦੋਂ ਵੀ ਕੋਈ ਵੀ ਨਵਾਂ ਵਰ੍ਹਾ ਚੜ੍ਹਦਾ ਤੇ ਅਸੀਂ ਸਾਰੇ ਹੀ ਇਹੀ ਅਰਦਾਸਾਂ ਕਰਦੇ ਹਾਂ ਤੇ ਉਮੀਦਾਂ ਕਰਦੇ ਹਾਂ ਕਿ ਚੰਗਾ ਆਵੇ। ਉਹਦੇ ਤੇ ਅੱਜ ਸਾਰੇ ਲੋਕ ਆਪਾਂ ਇੱਥੇ ਇਕੱਠੇ ਹੋਏ ਹਾਂ, ਸੋਹਣੀ ਜਗ੍ਹਾ ਤੇ ਇਕੱਠੇ ਹੋਏ ਹਾਂ। ਇਹੀ ਆਪਣੀ ਸਾਰਿਆਂ ਦੀ ਅਰਦਾਸ ਹੈ ਕਿ ਇਹ ਜਿਹੜਾ ਵਰ੍ਹਾ ਹੈ ਸੁੱਖ ਸ਼ਾਂਤੀ ਦਾ ਹੋਵੇ, ਅਸੀਂ ਸਾਰੇ ਲੋਕ ਭਾਈਚਾਰੇ ਨਾਲ ਰਹਿ ਸਕੀਏ, ਅਸੀਂ ਨੇਕ ਕਮਾਈ ਕਰਕੇ ਇਸ ਦੇਸ਼ ਦੀ ਤਰੱਕੀ ਵਿੱਚ ਹਿੱਸਾ।
ਤੁਹਾਡੇ ਸਰ, ਜਿਵੇਂ ਉੱਥੇ ਵੀ ਗੱਲ ਹੋਈ ਆ ਵੀ ਜਿਹੜਾ ਅ, ਵਾਹਗਾ ਬਾਰਡਰ ਖੋਲ੍ਹ ਕੇ ਇੰਡਸਟਰੀ ਦਾ ਦੇਣਾ ਚਾਹੀਦਾ ਵਪਾਰ ਵਾਸਤੇ, ਉਹਦੇ ਬਾਰੇ ਕੀ?
Punjab ਨਾਲ ਧੱਕਾ ਜਿਹਾ ਹੋ ਜਾਇਆ ਕਰਦਾ। ਸੈਂਟਰ ਗੌਰਮੈਂਟ ਵੱਲੋਂ ਹਮੇਸ਼ਾ ਹੀ ਜੇ ਬਾਰਡਰ ਖੋਲ੍ਹ ਦੇਣ, ਸਰਕਾਰ ਦਾ ਜਾਂ ਸੈਂਟਰ ਨੂੰ ਕੋਈ ਘਾਟਾ ਨਹੀਂ, ਮੁਲਕ ਵੀ ਖੁਸ਼ਹਾਲ ਹੋਊਗਾ, ਲੋਕ ਵੀ ਖੁਸ਼ਹਾਲ ਹੋਣਗੇ। ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਇੱਥੋਂ ਦੀਆਂ ਫਸਲਾਂ ਵਸਤਾਂ ਹੈ, ਉਹ ਬਹੁਤ ਥੱਲੇ ਰਹਿ ਜਾਂਦੀਆਂ, ਖਰਾਬ ਹੋ ਜਾਂਦੀਆਂ ਨੂੰ ਅਸੀਂ ਦੂਸਰੇ ਮੁਲਕਾਂ ਨੂੰ ਵੇਚਦੇ।
ਸਰ, ਝਾਂਕੀ ਲੱਗਦਾ ਹੈ ਕਹਿਣਾ ਝਾਂਕੀ ਹੈ, ਕਾਫੀ ਵਿਵਾਦ ਹੋ ਰਿਹਾ Punjab ਦੀ ਝਾਂਕੀ ਕਰਨਾ ਚਾਹੀਦੀ ਹੈ।
ਡਿਫੈਂਸ ਮਿਨਿਸਟਰੀ ਨੇ ਵੀ ਅ, ਕੁਝ ਤੱਥ ਪੇਸ਼ ਕੀਤੇ ਆ ਜੀ।
ਉਹਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਵੀ ਸਾਰਿਆਂ ਸਾਹਮਣੇ ਰੱਖ ਦਿੱਤਾ। ਅੱਜ ਆਪਾਂ ਨਵੇਂ ਸਾਲ 'ਚ ਤੇ ਨਵੀਆਂ ਪਲਾਂਘਾਂ ਪੱਟਣ ਦੀ ਗੱਲ ਕਰੀਏ।
ਸਰ, ਇੱਕ ਈਡੀ ਵੱਲੋਂ ਜੋ ਸਾਹਮਣੇ ਚੱਲਿਆ ਕੇਜਰੀਵਾਲ ਜੀ ਨੂੰ ਕਿਸ ਤਰ੍ਹਾਂ
ਕੇਜਰੀਵਾਲ ਸਾਹਿਬ ਕੈਂਡੀਡੇਟ ਬੁਲਾਇਆ ਗਿਆ ਜੀ।
ਦੇਖੋ ਜੀ, ਮੈਨੂੰ ਤਾਂ ਪਤਾ ਨਹੀਂ ਲੱਗਦਾ ਕਿਉਂ, ਮੈਂ ਤਾਂ ਨੰਗ ਮਲੰਗ ਜਿਹਾ ਬੰਦਾ, ਮੈਨੂੰ ਤਾਂ ਕੋਈ ਈਡੀ ਦਾ ਡਰ ਨਹੀਂ ਤੇ ਕੋਈ ਕਾਹੇ ਦਾ।
ਐਸਵਾਈਐਲ ਮੁੱਦੇ ਨੂੰ ਲੈ ਕੇ ਮੰਤਰੀ ਸਾਹਿਬ ਨੇ ਐਸਵਾਈਐਲ ਮੁੱਦੇ ਨੂੰ ਲੈ ਕੇ ਸਰ ਕਿਹਾ, ਖੇਤੀਬਾੜੀ ਮੰਤਰੀ
ਸਰ, ਇਸ ਵੇਲੇ ਲੈ ਕੇ ਤੁਹਾਡਾ ਕੀ ਕਹਿਣਾ ਸਰ? ਤੁਸੀਂ ਖੇਤੀਬਾੜੀ ਮੰਤਰੀ ਹੋ, ਖੇਤੀ ਨਾਲ ਜੁੜਿਆ ਮੁੱਦਾ ਇਸ ਵਾਰ ਸਰ।
ਜੀ ਮੀਟਿੰਗ।
Punjab Punjab ਕੋਲੇ ਆਪਣਾ ਪਾਣੀ ਪੂਰਾ ਵੀ ਨਹੀਂ, ਅਸੀਂ ਚੌਦਾਂ ਲੱਖ ਤੋਂ ਵੱਧ ਜਿਹੜੇ ਟਿਊਬਵੈੱਲ ਲਾਈ ਬੈਠੇ ਹਾਂ।
ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਕਿ ਮਾਨ ਸਾਹਿਬ ਨਹੀਂ ਮੰਨਦੇ, ਮੁੱਖ ਮੰਤਰੀ Punjab ਨਹੀਂ ਮੰਨਦੇ।
ਕਿ ਮਾਨ ਸਾਹਿਬ ਦੀ ਜ਼ਿੰਮੇਵਾਰੀ ਹੈ, ਜਦੋਂ ਅਸੀਂ ਇਸ ਲੋਕਾਂ ਨੇ ਸਾਨੂੰ ਜਿਹੜੇ ਸਾਰੇ ਤਿੰਨ ਕਰੋੜ ਲੋਕਾਂ ਦਾ ਵੱਡਾ ਭਰੋਸਾ ਹੈ, ਉਹ ਮਾਨ ਸਾਹਿਬ ਦੇ ਫਰਜ਼ ਆ।
ਹੂੰ।
ਤੇ ਅਸੀਂ ਜੋ ਜੇ ਸਾਡੀ ਸਟੇਟ ਕੋਲੇ ਵੱਧ ਹੋਵੇ ਤਾਂ ਸਾਡਾ ਬਹੁਤ ਖੁੱਲ੍ਹਾ ਦਿਲ ਆ, ਅਸੀਂ ਕਿਸੇ ਨਾਲ ਵੀ, ਪਰ ਹੁਣ ਸਾਡੀਆਂ ਆਪਦੀਆਂ ਲੋੜਾਂ ਪੂਰੀਆਂ ਹੋ ਸਕਦੀਆਂ ਤੇ ਅਸੀਂ ਕਿਸੇ ਨੂੰ ਵੰਡ ਕੇ ਕਿਵੇਂ ਦੇ ਦਈਏ।
ਹੂੰ। ਹੂੰ। ਹੂੰ।